ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਪੰਜਾਬ ਦੇ ਵਿੱਚ ਰਾਜਪੁਰਾ ਸ਼ਹਿਰ ਸ੍ਰੀ ਰਾਮ ਆਟੋ ਵਾਲਿਆਂ ਦੇ ਪਹੁੰਚੇ ਸੀ ਦੋਸਤੋ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਉਰੇ ਸਕੂਟਰੀਆਂ ਉੱਚਾ ਮਾਡਲ ਦੀ ਆ, ਵਧੀਆ ਵਧੀਆ ਸਕੂਟਰੀਆਂ, ਮੋਟਰਸਾਈਕਲ ਖੜੇ ਸੀ। ਇਧਰੋਂ ਕਾਰਾਂ ਬਹੁਤ ਵਧੀਆ ਖੜੀਆਂ ਸੀ, ਇਧਰੋਂ ਛੋਟੇ ਹਾਥੀ, ਕਾਰਾਂ, ਗੱਡੀਆਂ, ਬਹੁਤ ਚੀਜ਼ਾਂ ਤੁਹਾਨੂੰ ਉਰੇ ਦੇਖਣ ਨੂੰ ਦੋਸਤੋ ਮਿਲ ਜਾਣਗੀਆਂ ਸ੍ਰੀ ਰਾਮ ਆਟੋ ਵਾਲਿਆਂ ਦੇ ਰਾਜਪੁਰਾ ਸ਼ਹਿਰ ਦੇ ਵਿੱਚ। ਇੱਧਰ ਦੇਖ ਸਕਦੇ ਹੋ ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਉਰੇ ਖੜਾ ਸੀ ਦੋਸਤੋ। ਜਦੋਂ ਵੀ ਇਹ ਨਿਲਾਮੀ ਤੇ ਲੱਗੂਗਾ ਤਾਂ ਤੁਹਾਨੂੰ ਅਪਡੇਟ ਦਿੱਤੀ ਜਾਊਗੀ। ਉਸ ਤੋਂ ਬਾਅਦ ਦੋਸਤੋ ਹੋਰ ਵੀ ਵਹੀਕਲ ਤੁਹਾਨੂੰ ਦੇਖਣ ਨੂੰ ਉਰੇ ਰਾਜਪੁਰਾ ਸ਼ਹਿਰ ਦੇ ਵਿੱਚ ਮਿਲ ਜਾਣਗੇ। ਤੁਸੀਂ ਦੇਖ ਸਕਦੇ ਹੋ ਬੋਲੀ ਦੇ ਵਿੱਚ ਵੀਹ ਹਜ਼ਾਰ ਇੱਕ ਸੌ ਵੀਹ ਰੁਪਏ ਭਰ ਕੇ ਤੁਹਾਨੂੰ ਬੈਠਣ ਦਿੱਤਾ ਜਾਊਗਾ ਦੋਸਤੋ। ਇਹ ਤੁਹਾਡੀ ਮਰਜ਼ੀ ਆ, ਤੁਸੀਂ ਨੇ ਕੋਈ ਸਾਧਨ ਖਰੀਦਣਾ ਨਹੀਂ ਖਰੀਦਣਾ, ਤੁਹਾਡੀ ਮਰਜ਼ੀ ਦੇ ਨਾਲ ਹੀ ਸਾਰਾ ਕੁਝ ਹੋਊਗਾ ਦੋਸਤੋ। ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਵੀ ਉਹਨਾਂ ਦੇ ਬੰਦੇ ਉੱਥੇ ਬੋਲੀ ਦੇ ਵਿੱਚ ਬਹਿੰਦੇ ਨੇ, ਆਪ ਬੋਲੀ ਦਿੰਦੇ ਨੇ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਦੋਸਤੋ। ਅਤੇ ਆਹ ਦੇਖ ਸਕਦੇ ਹੋ ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਖੜਾ ਸੀ। ਇਹ ਤੋਂ ਬਾਅਦ ਆ ਬਲੈਰੋ ਗੱਡੀਆਂ, ਟੈਂਪੂ, ਛੋਟੇ ਹਾਥੀ ਵੀ ਤੁਹਾਨੂੰ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਦੇਖਣ ਨੂੰ ਮਿਲ ਜਾਣਗੇ। ਜਦੋਂ ਵੀ ਦੋਸਤੋ ਇਹਨਾਂ ਦੀ ਹੁਣ ਦੁਬਾਰਾ ਬੋਲੀ ਹੋਊਗੀ, ਤੁਹਾਨੂੰ ਨਵੀਂ ਅਪਡੇਟ ਜ਼ਰੂਰ ਦਿੱਤੀ ਜਾਊਗੀ। ਅਸੀਂ ਵੀ ਦੋਸਤੋ ਉਸ ਬੋਲੀ ਦੇ ਵਿੱਚ ਬੈਠੇ ਸੀ। ਬੋਲੀ ਦੇ ਵਿੱਚ ਪੈਸੇ ਭਰਨ ਤੋਂ ਬਾਅਦ ਆ ਦੇਖ ਸਕਦੇ ਹੋ ਸਾਡੇ ਪੈਸੇ ਵਾਪਸ ਕਰ ਦਿੱਤੇ ਨੇ, ਵੀਹ ਹਜ਼ਾਰ ਰੁਪਈਆ ਸਾਡਾ ਵਾਪਸ ਕਰ ਦਿੱਤਾ ਹੈ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।